ਸਿੰਘ ਜੀ ਕੱਥੂ ਨੰਗਲ, ਜਿਨ੍ਹਾਂ ਦੀ ਸਾਲਾਨਾ ਬਰਸੀ ਕੱਲ੍ਹ ਵੈਰੋ ਨੰਗਲ ਵਿਖੇ ਮਨਾਈ ਜਾ ਰਹੀ ਆ, ਉੱਥੇ ਸਮੂਹ ਸੰਗਤਾਂ ਨੂੰ ਵੀ ਅਸੀਂ ਸੱਦਾ ਦਿੰਦੇ ਹਾਂ ਕਿ ਕੱਲ੍ਹ ਦੀ ਉਸ ਸਾਲਾਨਾ ਬਰਸੀ ਦੇ ਵਿੱਚ ਵੀ ਪਹੁੰਚਿਆ ਜਾਵੇ। ਤੇ 22 ਤਰੀਕ ਨੂੰ ਅਮਰ ਸ਼ਹੀਦ ਭਾਈ ਸੁਭਾਸ਼ ਸਿੰਘ ਜੀ ਬੱਬਰ ਜੇਠੂਵਾਲ, ਉਹਨਾਂ ਦੀ 22 ਤਰੀਕ ਨੂੰ ਬਰਸੀ ਹੈ। ਤੇ ਮੇਰੀ ਆਵਾਜ਼ ਨੂੰ ਜਿਹੜੀਆਂ ਜਿਹੜੀਆਂ ਸੰਗਤਾਂ ਜਿੱਥੇ ਜਿੱਥੇ ਵੀ ਸੁਣਦੀਆਂ, ਉਹਨਾਂ ਦੇ ਕੋਲ ਵੀ ਬੇਨਤੀ ਹੈ ਕਿ 22 ਤਰੀਕ ਨੂੰ ਉੱਥੇ ਵੀ ਹਾਜ਼ਰੀ ਜਿਹੜੀ ਆ ਉਹ ਲਵਾਈ ਜਾਵੇ। ਸੋ ਮੈਂ ਗੱਲ ਕਰਨੀ ਚਾਹੁੰਦਾ, ਦੱਸਣੀ ਚਾਹੁੰਦਾ ਗੁਲਾਮੀ ਦੀ ਕਿ ਥੋੜ੍ਹੇ ਦਿਨ ਹੋਏ ਅਸਾਮ ਦੇ ਅੰਦਰ ਇੱਕ ਹੋਟਲ ਦਾ ਮਾਲਕ ਸੀਗਾ, ਉਹਦੇ ਹੋਟਲ ਦੇ ਅੰਦਰ ਕੌਮ ਦੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਲੱਗੀ ਸੀ ਤੇ ਉੱਥੋਂ ਦੀ ਸਰਕਾਰ ਨੇ ਉਸ ਤਸਵੀਰ ਨੂੰ ਉੱਥੋਂ ਲੁਹਾ ਕੇ ਤੇ ਉਹਦੇ ਉੱਤੇ ਪਰਚਾ ਦਰਜ ਕੀਤਾ, ਸਾਨੂੰ ਦੱਸਿਆ ਕਿ ਤੁਸੀਂ ਗੁਲਾਮ ਜੇ। ਦੂਸਰਾ, ਸਾਡਾ ਜਿਹੜਾ ਪੰਜਾਬ ਹੈ, ਪੰਜਾਬ ਦੇ ਵਿੱਚ ਪਰਸੋਂ ਦੀ ਗੱਲ ਹੈ ਕਿ ਪੰਜਾਬ ਸਰਕਾਰ ਦੇ ਟਰਾਂਸਪੋਰਟ ਵਿਭਾਗ ਦੇ ਸੁਪਰਡੈਂਟ ਸੀਤਾਰਾਮ ਨੇ ਇੱਕ ਨੋਟਿਸ ਜਾਰੀ ਕੀਤਾ ਕਿ ਕਿਸੇ ਵੀ ਬੱਸ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਜਿਹੜੀਆਂ ਉਹ ਨਹੀਂ ਲੱਗਣਗੀਆਂ, ਉਹ ਲਾਹ ਦਿੱਤੀਆਂ ਜਾਣੀਆਂ ਚਾਹੀਦੀਆਂ। ਇਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਵੀ ਇਹ ਗੱਲ ਸਾਨੂੰ ਪੰਜਾਬ ਦੇ ਵਿੱਚ ਦੱਸੀ ਹੈ ਕਿ ਤੁਸੀਂ ਗੁਲਾਮ ਹੋ। ਤੇ ਸਭ ਤੋਂ ਵੱਡੀ, ਅੱਜ ਸਾਡੇ ਸਿੱਖ ਬੜੀ ਵੱਡੀ ਤਾਦਾਦ ਦੇ ਵਿੱਚ ਰੋਜ਼ ਅਸੀਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ, ਅਖਬਾਰਾਂ ਦੇ ਵਿੱਚ ਵੇਖਦੇ ਹਾਂ ਕਿ ਆਮ ਆਦਮੀ ਪਾਰਟੀ ਤੋਂ ਛੱਡ ਕੇ ਜਾਂ ਕਿਸੇ ਹੋਰ ਪਾਰਟੀ ਨੂੰ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਆ। ਠੀਕ ਹੈ, ਉਹਨਾਂ ਦਾ ਰਾਜਸੀ ਮੁੱਦਾ ਹੋਊਗਾ, ਮਸਲਾ ਰਾਜਸੀ ਹੈ, ਪਰ ਕੌਮ ਦਾ ਬੁੱਚੜ ਜਿਹਨੇ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ ਹੈ, ਇੱਥੋਂ ਦਾ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ, ਜਿਹਨੂੰ ਸਾਰੀ ਕੌਮ ਉਹਨੂੰ ਕਾਤਲ ਮੰਨਦੀ ਹੈ ਸਿੱਖਾਂ ਦਾ, ਉਹਦਾ ਮੁੰਡਾ ਰਵਨੀਤ ਬਿੱਟੂ, ਜਿਹੜਾ ਅੱਜ ਪਿਛਲੇ ਦਿਨਾਂ ਦੇ ਵਿੱਚ ਭਾਜਪਾ ਦੇ ਵਿੱਚ ਸ਼ਾਮਲ ਹੋਇਆ ਤੇ ਭਾਜਪਾ ਨੇ ਉਹਨੂੰ ਲੁਧਿਆਣੇ ਤੋਂ ਟਿਕਟ ਦਿੱਤੀ ਹੈ ਤੇ ਅੱਜ ਉਹ ਲੁਧਿਆਣੇ ਦੇ ਵਿੱਚ ਕੀ ਗੁੱਲ ਖਿਲਾਰ ਰਿਹਾ, ਉਹਦੇ ਬਾਰੇ ਤੇ ਜਾਣਕਾਰੀ ਦੇਣੀ ਚਾਹੁੰਦਾ ਕਿ ਉਹਨੇ ਉੱਥੇ ਆਪਣੀਆਂ ਤਸਵੀਰਾਂ ਦੇ ਨਾਲ ਉੱਥੇ ਬੇਅੰਤੇ ਬੁੱਚੜ ਨੂੰ ਸ਼ਹੀਦ ਲਿਖਿਆ ਤੇ ਸ਼ਹੀਦ ਲਿਖ ਕੇ ਤੇ ਇਹ ਗੱਲ ਕਹਿ ਰਿਹਾ ਕਿ ਮੈਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਮੈਂ ਸਤਿਕਾਰਯੋਗ ਵੀਰੋ, ਅੱਜ ਇਸ ਮੰਚ ਤੋਂ ਇਹ ਗੱਲ ਸਿੱਖ ਕੌਮ ਨੂੰ ਕਹਿਣੀ ਚਾਹੁੰਦਾ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਫੋਟੋਆਂ ਨੂੰ ਲੱਗਣ ਤੋਂ ਰੋਕ ਲਾ ਰਹੀ ਹੈ, ਦੂਜੇ ਪਾਸੇ ਬੀਜੇਪੀ ਜਿਹੜੀ ਹੈ, ਉਹ ਆਪਣੇ ਆਪ ਨੂੰ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਸਿੱਖਾਂ ਨੂੰ ਇਨਸਾਫ ਦੇਵਾਂਗੇ, ਤੇ ਉਹਦੇ ਵਿੱਚ ਬੁੱਚੜ ਜਿਹੜਾ, ਬੁੱਚੜ ਦਾ ਮੁੰਡਾ ਜਿਹੜਾ ਅੱਜ ਇਲੈਕਸ਼ਨ ਲੜ ਰਿਹਾ ਤੇ ਉਸ ਬੁੱਚੜ ਨੂੰ ਜਾ ਕੇ ਉੱਥੇ ਤਸਵੀਰਾਂ ਲਾ ਕੇ ਸ਼ਹੀਦ ਕਹਿ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਮਝ ਲੈਣਾ ਚਾਹੀਦਾ ਕਿ ਇਹ ਦੋ ਪਾਰਟੀਆਂ, ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ, ਪੰਜਾਬ ਦੇ ਸਿੱਖਾਂ ਦਾ ਕੀ ਹਾਲਾਤ ਕਰਨ ਜਾ ਰਹੀ ਹੈ। ਇਸ ਗੱਲ ਨੂੰ ਵਿਚਾਰ ਕੇ ਫੇਰ ਅੱਗੇ ਚੱਲਿਆ ਜੇ। ਇਹ ਗੱਲ ਸਿੱਧੀ ਸਪਸ਼ਟ ਸਪਸ਼ਟ ਇੱਕ ਦੱਸਦੀ ਹੈ, ਦੋਨੇ ਪਾਰਟੀਆਂ ਸਾਨੂੰ ਸੰਕੇਤ ਕਰ ਰਹੀਆਂ ਕਿ ਪੂਰੇ ਭਾਰਤ ਦੇ ਅੰਦਰ ਸਿੱਖ ਜਿਹੜੇ ਆ, ਇਹ ਗੁਲਾਮ ਹੈ ਤੇ ਗੁਲਾਮੀ ਤੋਂ ਬਚਣਾ, ਅਸੀਂ ਇਹਨਾਂ ਦੇ ਕੋਲੋਂ ਬਚਣਾ ਤੇ ਗੁਲਾਮੀ ਇਹ ਆਪਣੇ ਗਲੇ ਦੇ ਵਿੱਚੋਂ ਲਾਹ ਕੇ ਆਜ਼ਾਦੀ ਵਾਲੇ ਰਸਤੇ ਨੂੰ ਅੱਗੇ ਅਸੀਂ ਤੁਰਨਾ। ਸੋ ਬਹੁਤ ਬਹੁਤ ਧੰਨਵਾਦ। ਮੈਂ ਇੱਥੇ ਆਪਣੇ